ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਪਿੰਡ ਸਰਦਾਰਗੜ੍ਹ ਵਿਖੇ ਕੈਂਪ ਲਾਇਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਬਚਣ ਲਈ ਸ਼ੁਰੂ ਕੀਤੇ ਗਏ ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਅੱਜ ਪਿੰਡ ਸਰਦਾਰਗੜ੍ਹ ਵਿਖੇ ਕੈਂਪ ਲਾਇਆ ਗਿਆ। ਕੈਂਪ ਵਿੱਚ ਸਮੂਹ ਵਿਭਾਗ ਦੇ ਅਧਿਕਾਰੀ ਮੌਜੂਦ ਰਹੇ। ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਰਾਜਨਦੀਪ ਸਿੰਘ, ਡਾਇਰੈਕਟਰ ਜਲ ਪ੍ਰਬੰਧਕ ਵਿਕਾਸ ਬੋਰਡ ਨੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਵਿੱਚ ਆਪ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਇਸ ਲਈ ਲੋਕਾਂ ਦੀ ਸਹੂਲਤ ਲਈ ਰੋਜ਼ਾਨਾ ਹਲਕੇ ਦੇ ਚਾਰ ਚਾਰ ਪਿੰਡਾਂ ਵਿੱਚ ਕੈਂਪ ਲਾਏ ਜਾ ਰਹੇ ਹਨ, ਜਿਨ੍ਹਾਂ ਦਾ ਲੋਕਾਂ ਨੂੰ ਵੱਡੇ ਪੱਧਰ ਤੇ ਲਾਭ ਮਿਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਲਾਭਪਾਤਰੀਆਂ ਦੇ ਕਣਕ ਦੇ ਕਾਰਡ ਕੱਟੇ ਗਏ ਸਨ, ਸਾਰੇ ਕਾਰਡ ਸਰਕਾਰ ਵੱਲੋਂ ਬਹਾਲ ਕਰ ਦਿੱਤੇ ਗਏ ਹਨ ਅਤੇ ਜਾਇਦਾਦਾਂ ਦੀਆਂ ਰਜਿਸਟਰੀਆਂ ਤੇ ਐਨਓਸੀ ਦੀਆਂ ਸ਼ਰਤਾਂ ਵੀ ਖਤਮ ਕਰ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਅਤੇ ਜਲਦੀ ਅਤੇ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਕੈਂਪ ਨੂੰ ਲੈ ਕੇ ਲੋਕਾਂ ਵਿੱਚ ਖੁਸ਼ੀ ਵੇਖਣ ਨੂੰ ਮਿਲ ਰਹੀ ਸੀ। ਇਸ ਮੌਕੇ ਸਰਪੰਚ ਬਿਕਰਮਜੀਤ ਸਿੰਘ, ਬਲਾਕ ਪ੍ਰਧਾਨ ਇੰਦਰਜੀਤ ਸਿੰਘ, ਅਰਸ਼ਦੀਪ ਸਿੰਘ, ਪਰਮਿੰਦਰ ਸਿੰਘ, ਜਗਸੀਰ ਸਿੰਘ ਜੋਨੀ, ਅਰਸ਼ਦੀਪ ਸਿੰਘ ਯੂਥ ਵਿੰਗ ਆਦਿ ਤੋਂ ਇਲਾਵਾ ਪਿੰਡ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। rangla punjab ਤੋਂ ਅਮਨਦੀਪ ਸਰਦਾਰਗੜ੍ਹ ਦੀ ਰਿਪੋਰਟ।
ਮੈਂ ਤੁਹਾਡਾ ਆਪਣਾ ਰਾਜਨ ਅਮਰਦੀਪ ਸਿੰਘ, ਯੂਥ ਪ੍ਰਧਾਨ ਜ਼ਿਲ੍ਹਾ ਬਠਿੰਡਾ, ਆਮ ਆਦਮੀ ਪਾਰਟੀ ਤੋਂ, director Punjab water resources corporation. ਅੱਜ ਅਸੀਂ ਇੱਥੇ ਪੁੱਜੇ ਹਾਂ ਸਰਦਾਰਗੜ੍ਹ ਪਿੰਡ, ਬਠਿੰਡਾ ਦਿਹਾਤੀ ਦੇ ਵਿੱਚ ਜੋ ਪੈਂਦਾ। ਇੱਥੇ ਅੱਜ ਕੈਂਪ ਲਗਾਇਆ ਗਿਆ ਹੈ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ। ਇਸ ਕੈਂਪ ਦੇ ਵਿੱਚ ਜਿਹੜੀਆਂ ਚੁਤਾਲੀ ਸਰਵਿਸਿਜ਼ ਹੈ, ਜਿਹੜੀਆਂ ਕਿ ਇੱਕ ਹਜ਼ਾਰ ਛਿਹੱਤਰ ਨੰਬਰ ਦੇ ਉੱਤੇ ਜਦੋਂ ਆਪਾਂ ਡਾਇਲ ਕਰਦੇ ਹਾਂ ਤਾਂ ਉਸ ਘਰੇ ਤੁਹਾਡੇ ਪਹੁੰਚਦੇ ਹੈ ਜਿਹੜੇ ਸਰਕਾਰ ਦੇ ਨੁਮਾਇੰਦੇ ਹੈ। ਅੱਜ ਉਹ ਸਾਰੀਆਂ ਸਰਵਿਸਿਜ਼ ਦੇਣ ਦੇ ਲਈ ਅੱਜ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਤੇ ਲੋਕਾਂ ਨੂੰ ਇੰਨਾ ਆਸਾਨ ਹੋ ਗਿਆ ਕਿ ਕਿਸੇ ਦਾ ਕੰਮ ਜੇ ਮੰਨ ਲਓ ਆਪਾਂ ਕਹਿੰਦੇ ਆ ਵੀ ਕੋਈ ਟਾਈਮ ਲੱਗਦਾ ਜਾਂ ਹੋਰ ਹੈ, ਤਾਂ ਉਹ ਆਪਦੇ ਘਰੇ ਬੈਠ ਕੇ ਕੰਮ- ਆਪਦਾ ਕੰਮ ਕਰਵਾ ਸਕਦਾ। ਤਾਂ ਇਸ ਕਰਕੇ ਜੋ ਪਿੰਡ ਦੇ ਵਿੱਚ ਕੈਂਪ ਲੱਗਿਆ, ਇਹਦਾ ਬਹੁਤ ਵਧੀਆ ਉਤਸ਼ਾਹਿਤ ਅ, ਮਿਲਿਆ, ਲੋਕਾਂ ਨੂੰ ਉਤਸ਼ਾਹ ਮਿਲਿਆ ਤੇ ਲੋਕਾਂ ਦੇ ਕੰਮ ਹੈ ਜਿਹੜੇ ਉਹ ਫਟਾਫਟ ਹੋ ਰਹੇ ਹੈ। ਤਾਂ ਇਸ ਦੇ ਲਈ ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਨਤਾ ਦੀ ਸੇਵਾ ਕਰਦੇ ਰਹੀਏ ਅਤੇ ਅੱਗੇ ਵਧੀਏ ਤੇ ਪ੍ਰਮਾਤਮਾ ਹੋਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਪੰਜਾਬ ਨੂੰ ਤੇ ਪੰਜਾਬ ਇੱਕ ਸੋਹਣਾ ਰੰਗਲਾ ਪੰਜਾਬ ਬਣੇ। ਤੇ ਇਹਨਾਂ ਗੱਲਾਂ ਨੂੰ ਮੈਂ ਕਹਿੰਦਾ ਹੋਇਆ ਆਪਣੇ ਵਿਚਾਰਾਂ ਨੂੰ ਸਮਾਪਤ ਕਰੂੰਗਾ। ਮੇਰੇ ਨਾਲ ਇੰਦਰਜੀਤ ਸਿੰਘ ਜੀ ਇੱਥੇ ਬਲਾਕ ਪ੍ਰਧਾਨ ਹੈਗੇ ਆ, ਸਰਪੰਚ ਸਾਹਿਬ ਖੜੇ ਆ। ਸਰਪੰਚ ਸਾਹਿਬ ਦਾ ਨਾਮ ਸਾਡੇ, ਹਾਂਜੀ, ਵਿਕਰਮਜੀਤ ਜੀ ਸਰਪੰਚ ਸਾਹਿਬ ਖੜੇ ਹੈ, ਸਾਡੇ ਰੁਪਿੰਦਰ ਜੀ ਸਾਡੇ ਨਾਲ ਖੜੇ ਹੈ ਤੇ ਹੋਰ ਸਾਡੇ ਜਗਸੀਰ ਸਿੰਘ ਜੀ ਖੜੇ ਹੈ, ਸਾਡੇ ਹੋਰ ਵੀ ਸੱਜਣ ਮਿੱਤਰ ਇੱਥੇ ਪਹੁੰਚੇ ਹੈ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਅਤੇ ਸਾਰੇ ਆਪਾਂ ਰਲ ਕੇ ਚੱਲੀਏ ਤਾਂ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਪਾਰਟੀਬਾਜ਼ੀ ਤੋਂ ਉੱਠ ਕੇ ਚੱਲੀਏ, ਆਪਾਂ ਜਨਤਾ ਦੀ ਸੇਵਾ ਕਰਨੀ ਹੈ। ਕੋਈ ਇਹ ਨਾ ਸੋਚੀਏ ਵੀ ਇਹ ਅਕਾਲੀਆਂ ਦਾ ਬੰਦਾ ਹੈ, ਕਾਂਗਰਸ ਦਾ ਬੰਦਾ ਹੈ, ਇਹ ਆਮ ਆਦਮੀ ਪਾਰਟੀ ਦਾ ਬੰਦਾ ਹੈ। ਇਹ ਜੀਵਨ ਮਿਲਿਆ ਆਪਾਂ ਨੂੰ ਸੇਵਾ ਕਰਨ ਦੇ ਲਈ ਅਤੇ ਸੇਵਾ ਕਰਕੇ ਇੱਥੋਂ ਜਾਈਏ। ਇੱਥੇ ਕਿਸੇ ਨੇ ਨਹੀਂ ਪਿੱਛੋਂ ਦੇਖਣਾ ਕਿਹਦੀਆਂ ਲੜਾਈਆਂ ਰਹਿ ਗਈਆਂ ਤੇ ਕਿਹਦੇ ਆਪਸ ਵਿੱਚ ਵਿਰੋਧ ਰਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।